ਦੇਖੋ, ਹਰ ਸਾਲ ਦਿੱਲੀ ਦੇ ਇਸ ਇਤਿਹਾਸਿਕ ਜਿਹੜਾ ਦਿਨ ਹੈ, ਦਿੱਲੀ ਫਤਿਹ ਦਿਵਸ, ਇੱਕ ਬਹੁਤ ਬਹੁਤ ਗੌਰਵਮਈ ਇਤਿਹਾਸ ਸਿੱਖਾਂ ਦਾ ਜੁੜਿਆ, ਜਦ ਸਾਡੇ ਵੱਡੇ ਜਰਨੈਲਾਂ ਨੇ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਬਘੇਲ ਸਿੰਘ ਜੀ, ਇਹਨਾਂ ਅ, ਸਿੰਘਾਂ ਨੇ ਆ ਕੇ ਦਿੱਲੀ ਫਤਿਹ ਕੀਤੀ ਔਰ ਸਾਡੇ ਗੁਰਧਾਮਾਂ ਦੀਆਂ ਨਿਸ਼ਾਨਦੇਹੀਆਂ ਕਰਕੇ ਦਿੱਲੀ ਨੂੰ ਛੱਡ ਕੇ ਵਾ- ਉਹਨਾਂ ਦੇ ਹਵਾਲੇ ਵਾਪਸ ਕਰਕੇ ਚਲੇ ਗਏ ਔਰ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਇਹ ਜਿਹੜੀ ਅ, ਜਗ੍ਹਾਵਾਂ ਸਾਨੂੰ ਦੇ ਕੇ ਗਏ ਹੈ। ਉਹਨਾਂ ਦੀ ਯਾਦ ਦੇ ਵਿੱਚ ਇਸ ਗੌਰਵਮਈ ਇਤਿਹਾਸ ਨੂੰ ਅਸੀਂ ਹਰ ਸਾਲ ਬੜੇ ਵੱਡੇ ਪੱਧਰ ਤੇ ਮਨਾਉਂਦੇ ਹਾਂ ਔਰ ਇਹੀ ਦੋ ਦਿਨ ਦਾ ਜਿਹੜਾ ਅ, ਪ੍ਰੋਗਰਾਮ ਹੁੰਦਾ ਹੈ, ਇਸ ਵਾਰੀ ਉੱਨੀ ਔਰ ਵੀਹ ਅਪ੍ਰੈਲ ਨੂੰ ਰੱਖਿਆ ਜਾ ਰਿਹਾ ਔਰ ਇਸ ਇਤ- ਅ, ਇਤਿਹਾਸ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਔਰ ਹਰ ਸਾਲ ਅਸੀਂ ਡੈਡੀਕੇਟ ਕਰਦੇ ਹਾਂ ਕਿਸੇ ਨਾ ਕਿਸੇ ਅ, ਦਿਹਾੜੇ ਨੂੰ, ਕਿਸੇ ਨਾ ਕਿਸੇ ਜਿਹੜਾ ਉਸ ਸਾਲ ਦੇ ਵਿੱਚ ਕੋਈ ਸ਼ਤਾਬਦੀ ਆ ਰਹੀ ਹੈ। ਸੋ ਇਸ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦੀ ਦਿਹਾੜਾ ਆ ਰਿਹਾ, ਉਹਨੂੰ ਇਹ ਡੈਡੀਕੇਟ ਕੀਤਾ ਜਾਏਗਾ। ਉਹਦੇ ਵਿੱਚ ਜਿਹੜੇ ਸਟੇਜ ਸ਼ੋਅ ਕੀਤੇ ਜਾਣਗੇ, ਜਿਹੜੇ ਅ, ਅ, ਨਾਟਕ ਦੇ ਰੂਪ ਦੇ ਵਿੱਚ ਦਿਖਾਏ ਜਾਂਦੇ ਨੇ ਅ, ਲੋਕਾਂ ਦੇ ਵਿੱਚ, ਉਹਨੂੰ ਅ, ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਦੇ ਬਾਰੇ ਦੱਸਿਆ ਜਾਏਗਾ ਲੋਕਾਂ ਨੂੰ ਔਰ ਉਹੀ ਜਾਹੋ ਜਲਾਲ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ। ਗੁਰੂ ਤੇਗ ਬਹਾਦਰ ਸਾਹਿਬ ਦੇ ਛੋਹ ਪ੍ਰਾਪਤ ਜਿਹੜੀਆਂ ਅ, ਅ, ਚੀਜ਼ਾਂ ਨੇ, ਹਿੰਦੁਸਤਾਨ ਦੇ ਵੱਖ-ਵੱਖ ਕੋਨੇ 'ਚ ਪਈਆਂ ਨੇ, ਉਹ ਸੰਗਤਾਂ ਲਈ ਲਿਆਈਆਂ ਜਾਣਗੀਆਂ। ਔਰ ਇਹ ਦੋ ਰੋਜ਼ਾ ਪ੍ਰੋਗਰਾਮ, ਪਹਿਲੇ ਦਿਨ ਕੀਰਤਨ ਦਰਬਾਰ ਔਰ ਦੂਸਰੇ ਦਿਨ ਇਹ ਸਾਰਾ ਜਿਹੜਾ ਪ੍ਰੋਗਰਾਮ ਹੋਏਗਾ, ਤਾਂ ਕਿ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਦੇ ਉਸ ਇਤਿਹਾਸ ਨੂੰ, ਤਿਲਕ ਜੰਜੂ ਦੇ ਰਾਖੇ ਨੂੰ ਅਸੀਂ ਘਰ ਘਰ ਤੱਕ ਪਹੁੰਚਾਉਣ ਦਾ ਕੰਮ ਕਰ ਸਕੀਏ। ਇਹ ਉਪਰਾਲਾ ਜਿਹੜਾ ਹੈ ਦੋ ਦਿਨ ਦੇ ਪ੍ਰੋਗਰਾਮ ਦੇ ਵਿੱਚ ਕੀਤਾ ਜਾਏਗਾ।
तो कौन कौन इस प्रोग्राम में शामिल होंगे Punjab से, अगर बात करें, बाबाओं की बात करें तो?
ਦੇਖੋ, ਇਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਹੋਣਾਂ ਦੇ, ਬਾਬਾ ਅਵਤਾਰ ਸਿੰਘ ਜੀ, ਇਹ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਇਨਵੋਲਵ ਹੁੰਦੀਆਂ ਨੇ ਹਰ ਸਾਲ ਔਰ ਇਸ ਸਾਲ ਵੀ ਉਹਨਾਂ ਨੇ ਸਾਨੂੰ ਹਾਮੀ ਭਰੀ ਹੈ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਣਾਂ ਵੀ ਇਹਦੇ ਵਿੱਚ ਆਉਣਗੇ ਔਰ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਪੰਥ ਦੇ ਨਾਲ ਕਨੈਕਟਡ ਨੇ, ਉਹ ਸਾਰਿਆਂ ਨੂੰ ਇੱਥੇ ਸੱਦਾ ਦਿੱਤਾ ਜਾਏਗਾ। ਸਾਬਕਾ ਔਰ ਮੌਜੂਦਾ ਜਥੇਦਾਰਾਂ ਨੂੰ ਵੀ ਇੱਥੇ ਬੁਲਾਇਆ ਜਾਏਗਾ।